ਪਹਿਲਾਂ ਜਦੋਂ ਅਸੀਂ ਬਚਪਨ 'ਚ ਸੀ, ਸਾਰੇ ਬੜੇ ਸੁਖੀ ਸੀ, ਨੱਚਦੇ ਖੇਡਦੇ ਸੀ, ਟੱਪਦੇ ਸੀ, ਗੁਆਂਢੀਆਂ ਨਾਲ ਚੱਲ ਜਾਂਦੇ ਸੀ, ਇੱਧਰ ਚੱਲ ਜਾਂਦੇ, ਉੱਧਰ ਚੱਲ ਜਾਂਦੇ ਸੀ। ਓਨਾ ਚਿਰ ਸੁਖੀ ਸੀ ਜਿੰਨਾ ਚਿਰ ਕਨੇਡਾ ਤੇ ਆਸਟ੍ਰੇਲੀਆ ਦੇ ਨਾਂ ਨਹੀਂ ਸੁਣਿਆ। ਜਦੋਂ ਨਾਮ ਹੀ ਨਹੀਂ ਜ਼ਿੰਦਗੀ 'ਚ ਸੁਣਿਆ ਵੀ ਇਹ ਨਾਂ ਦੇ ਦੇਸ਼ ਹੈਗੇ, ਤੇ ਇੱਛਾ ਪੈਦਾ ਹੋਏਗੀ ਉੱਥੇ ਜਾਣ ਦੀ? ਫਿਰ ਕੀ ਹੋਇਆ? ਫਿਰ ਇਹੋ ਜਿਹਾ ਕੋਈ ਬੈਠਾ ਮੇਰੇ ਲਾਗੇ ਤੇ ਇਹਨੇ ਨਾ ਮੇਰੇ ਲਾਗੇ ਬਹਿ ਕੇ ਗੱਲ, ਉਹ ਕਨੇਡਾ ਬੜਾ ਨਜ਼ਾਰਾ, ਉੱਥੇ ਚਲੇ ਜਾਓ, ਚਲੇ ਜਾਓ। ਫਿਰ ਉੱਥੋਂ ਫੁਰਨਾ ਪੈਦਾ ਹੋਇਆ ਕਨੇਡਾ ਆਉਣ ਦਾ। ਫੁਰਨਾ ਸੁੱਖ ਸੀਗਾ, ਪਰ ਉਹੀ ਫੁਰਨਾ ਜਦੋਂ ਬਾਰ-ਬਾਰ ਰਿਪੀਟ ਹੋਇਆ, ਮੈਂ ਕਨੇਡਾ ਜਾਣਾ, ਮੈਂ ਕਨੇਡਾ ਜਾਣਾ, ਤੇ ਉਹ ਦੁੱਖ ਦਾ ਕਾਰਨ ਬਣ ਗਿਆ। ਜਦੋਂ ਦੁੱਖ ਲੱਗਾ, ਫਿਰ ਅਸੀਂ ਗੁਰਦੁਆਰਾ ਸਾਹਿਬ ਗਏ। ਗੁਰਦੁਆਰਾ ਸਾਹਿਬ ਜਾ ਕੇ ਕਿਹਾ ਕਿ ਹੇ ਗੁਰੂ ਪਿਤਾ ਜੀ, ਮੈਂ ਤੁਹਾਡੀ ਧੀ, ਮੈਂ ਤੁਹਾਡਾ ਪੁੱਤ ਕਨੇਡਾ ਜਾਣਾ ਚਾਹੁੰਦਾ ਹਾਂ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਕਨੇਡਾ ਭੇਜ ਦਿਓ, ਮੈਂ ਇਸ ਤੋਂ ਬਾਅਦ ਚ ਤੁਹਾਡੇ ਤੋਂ ਜ਼ਿੰਦਗੀ 'ਚ ਕੁਝ ਨਹੀਂ ਮੰਗਦਾ। ਮਹਾਰਾਜ ਕਹਿੰਦੇ, ਨਹੀਂ ਧੀਏ, ਕੰਮ ਖਰਾਬ ਹੋ ਜਾਣਾ ਉੱਥੇ ਜਾ ਕੇ ਪੁੱਤ, ਦੁਖੀ ਹੋਵੋਗੇ। ਇਹ ਫੇਰ ਗਿਆ ਅਗਲੇ ਦਿਨ, ਅਗਲੇ ਦਿਨ, ਅਗਲੇ ਦਿਨ। ਮਹਾਰਾਜ ਨੇ ਕਿਹਾ, ਚੱਲ ਪੁੱਤ, ਤੂੰ ਇਦਾਂ ਤੇ ਆਖੇ ਲੱਗਣਾ ਨਹੀਂ ਹੈ, ਚੱਲ ਤੂੰ ਚਲਿਆ ਜਾ ਤੇ ਫਿਰ ਉੱਥੇ ਚੱਲ ਕੇ ਵੇਖ ਲਈਂ ਜਾ ਕੇ। ਕਨੇਡਾ ਉਤਰੇ ਜਹਾਜ਼ ਚੋਂ, ਬੜਾ ਵਧੀਆ ਯਾਰ, ਸਾਫ ਸੂਫ ਆ। ਜਦੋਂ ਅਗਲੇ ਦਿਨ ਹੀ ਕੰਮ ਲੱਭਣ ਤੁਰੇ ਤੇ ਫੇਰ ਥੋੜੀਆਂ ਟੈਨਸ਼ਨਾਂ ਉੱਥੋਂ ਨਾਲ ਹੀ ਸ਼ੁਰੂ ਹੋ ਗਈਆਂ। ਤੇ ਮਹਾਰਾਜ ਨਾਲ ਤੇ ਵਾਅਦਾ ਕੀਤਾ ਸੀ ਕਨੇਡਾ ਪਹੁੰਚਾ ਦੋ, ਮੁੜ ਕੇ ਤੁਹਾਡੇ ਕੋਲ ਅਸੀਂ ਮੰਗਣਾ ਹੀ ਕੁਛ ਨਹੀਂ। ਫੇਰ ਵਾਪਸ ਗੁਰੂ ਸਾਹਿਬ ਕੋ ਆਏ ਕਿ ਮਹਾਰਾਜ, ਟਰਮਸ ਐਂਡ ਕੰਡੀਸ਼ਨਸ ਚੇਂਜ ਕਰਨੀਆਂ ਪੈਣੀਆਂ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਅਹਿਸਾਸ ਨਹੀਂ ਸੀਗਾ, ਮੈਨੂੰ ਤੁਸੀਂ ਕੰਮ ਦਿਓ। ਔਰ ਉਹਦੇ ਨਾਲ ਵੀ ਫੇਰ ਇਹੀ ਸੀਗਾ ਕਿ ਮਹਾਰਾਜ, ਪਿਛਲੀ ਵਾਰੀ ਗਲਤੀ ਹੋ ਗਈ, ਹੁਣ ਇਸ ਤੋਂ ਅੱਗੇ ਮੈਂ ਕੁਝ ਨਹੀਂ ਮੰਗਣਾ। ਜਦੋਂ ਜੌਬ ਤੇ ਗਏ ਤੇ ਬੱਸਾਂ ਤੇ ਜਾਂਦਿਆਂ ਟਾਈਮ ਲੱਗਾ, ਗੱਡੀ ਜੋਗੇ ਪੈਸੇ ਨਹੀਂ ਹੈ। ਕੌਣ ਯਾਦ ਆਇਆ ਫਿਰ? ਫੇਰ ਵਾਪਸ ਇੱਥੇ ਆਏ। ਹੁਣ ਕੀ ਹੈ? ਹੁਣ ਅਰਦਾਸ ਇੱਕ ਹੀ ਹੈ, ਮੈਨੂੰ ਪੀਆਰ ਦੇ ਦੇ, ਮੈਂ ਤੇਰੇ ਤੋਂ ਇਸ ਤੋਂ ਬਾਅਦ ਚ ਕੁਝ ਨਹੀਂ ਮੰਗਦਾ। ਉਹਨਾਂ ਕੋਲ ਪੱਕਿਆਂ ਕੋ ਜਾ ਕੇ ਬੈਠੇ, ਉਹਨੇ ਕਹਿਣਾ, ਅੱਛਾ ਹੁਣ ਪੀਆਰ ਹੋ ਗਿਆ, ਘਰ ਵੱਲ ਨੂੰ ਧਿਆਨ ਦੇ। ਮੱਥੇ ਤੇ ਹੱਥ ਮਾਰਨਾ, ਮੈਂ ਉਹ ਮੈਂ ਤੇ ਮਹਾਰਾਜ ਨਾਲ ਵਾਅਦਾ ਕਰ ਬੈਠਾ, ਹੋਰ ਕੁਝ ਮੰਗਣਾ ਨਹੀਂ ਆ, ਤੇ ਨਵਾਂ ਚੱਕਰ ਪੈ ਗਿਆ। ਔਰ ਫੇਰ ਮਹਾਰਾਜ ਨੂੰ ਕਹਿਣਾ, ਮਹਾਰਾਜ ਇੱਕ ਘਰ ਤੇ ਮੇਰੀ ਲੋੜ ਆ ਨਾ, ਆਪਾਂ ਆਪਣਾ ਵੇਖੋ ਆਪਣਾ ਕੇਸ ਪੇਸ਼ ਕਰੀਦਾ ਮਹਾਰਾਜ ਦੇ ਅੱਗੇ, ਕੋਈ ਦੋ ਚਾਰ ਸਾਲ ਲੰਘਾ ਕੇ ਮਹਾਰਾਜ ਜੀ ਨੇ ਘਰ ਵੀ ਦੇ ਦੇਣਾ ਹੈ। ਘਰ ਦੇ ਕੇ ਨਾ ਫਿਰ ਅਸੀਂ ਇੱਕ ਸੁਖਮਨੀ ਸਾਹਿਬ ਕਰਾਉਣਾ ਤੇ ਬਾਅਦ ਚ ਚੇਤਾ ਭੁੱਲ ਜਾਣਾ, ਕਿਉਂਕਿ ਮੁੜ ਕੇ ਉਹਦੀਆਂ ਕਿਸ਼ਤਾਂ ਨੇ ਮੁੜ ਕੇ ਸੌਣ ਨਹੀਂ ਦੇਣਾ ਚੱਜ ਨਾਲ। ਜੇ ਕਿਸ਼ਤਾਂ ਤੋਂ ਕਿਤੇ ਸੌਂ ਕੇ ਕਿਸੇ ਵੀਰ ਭੈਣ ਕੋਲ, ਰਿਸ਼ਤੇਦਾਰ ਕੋਲ ਬਹਿ ਗਏ ਸ਼ਨੀਵਾਰ ਨੂੰ, ਉਹਨੇ ਪਤਾ ਕੀ ਕਹਿਣਾ ਹੈ ਅਗਲੀ ਗੱਲ? ਇਨਵੈਸਟਮੈਂਟ ਪ੍ਰਾਪਰਟੀ ਨਹੀਂ ਖਰੀਦਣੀ। ਪਹਿਲੇ ਦਾ ਅਜੇ ਇੱਕ ਮਿਲੀਅਨ ਚੋਂ ਹੋ ਸਕਦਾ ਹੈ ਦੋ ਚਾਰ ਹਜ਼ਾਰ ਡਾਲਰ ਵੀ ਨਾ ਮੋੜਿਆ ਹੋਵੇ ਤੇ ਨਵੀਂ ਚੇਤਾਵਨੀ ਅੰਦਰ ਲੱਗ ਜਾਣੀ ਹੈ ਕਿ ਮੇਰੇ ਕੋਲ ਇਨਵੈਸਟਮੈਂਟ ਪ੍ਰਾਪਰਟੀ ਹੋਵੇ। ਫੇਰ ਵਾਪਸ ਆਉਣਾ ਹੈ, ਫੇਰ ਆ ਕੇ ਅਰਦਾਸ ਕਰਨੀ, ਮਹਾਰਾਜ ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ। ਜੇ ਗੇਮ ਪਹਿਲਾਂ ਖਤਮ ਨਹੀਂ ਹੋਈ ਤੇ ਵੀਰੋ ਤੇ ਭੈਣੋ ਖਤਮ ਹੋਣ ਵੀ ਨਹੀਂ ਜੇ ਹੋਣੀ।